ਸਵਾਗਤ ਕਰੀਏ ਉਸ ਸ਼ਾਇਰ ਦਾ ਜੋ ਅੱਜ ਸਾਡੇ ਵਿਚਕਾਰ ਆਇਆ। ਸੋ ਇੱਕ ਵਾਰੀ ਜ਼ੋਰਦਾਰ ਤਾਲੀਆਂ ਫੋਰ ਸ਼ਾਇਰ ਦੀ ਸਾਰੀ ਸਾਥ ਵਾਸਤੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੁਐਸਚਨ ਆਨਸਰ ਦੀ, ਥੋੜੀ ਗੱਲਾਂ ਕਰਾਂਗੇ ਫਿਲਮ ਦੇ ਰਿਲੇਟਡ। ਆਪਾਂ ਸਟਾਰਟ ਕਰਦੇ ਡਾਕਟਰ ਸਤਿੰਦਰ ਸਰਤਾਜ ਤੋਂ। ਭਾਜੀ, ਇਸ ਫਿਲਮ ਦੇ ਵਿੱਚ ਦੋ ਗਾਣੇ ਨੇ ਜਿਹੜੇ ਤੁਸੀਂ ਪਹਿਲਾਂ ਲਾਈਵ
ਵਾਹ, ਜੇਬ ਚੋਂ ਮਾਈਕ ਪਹਿਲੀ ਵਾਰੀ ਨਿਕਲਦਾ ਦੇਖਿਆ। ਅਮੇਜ਼ਿੰਗ। ਬਹੁਤ ਬਹੁਤ ਸ਼ੁਕਰੀਆ, thank you very much. ਤੁਸੀਂ ਸਾਰੇ ਅੱਜ ਇਕੱਠੇ ਹੋਏ ਆ। ਅਹ, ਜਿੱਦਾਂ ਜਿੱਦਾਂ ਨਜ਼ਦੀਕ ਆ ਰਹੇ ਆ ਦਿਨ, ਮੈਡਮ ਨੂੰ ਤਾਂ ਕਾਫੀ ਦਿਨ ਤੋਂ ਉਹ ਸੀਗੀ, ਕੀ ਕਹਿੰਦੇ ਆ, ਕੀ ਕਹਿੰਦੇ ਤੁਸੀਂ ਉਹਨੂੰ?
Anxiety, butterflies.
Anxiety ਸਾਨੂੰ ਹੁਣ ਹੋਣੀ ਸ਼ੁਰੂ ਹੋਈ ਹੈ ਕਿਉਂਕਿ ਰਿਅਲਾਈਜੇਸ਼ਨ ਥੋੜ੍ਹੀ ਲੇਟ ਹੋਈ ਹੈ।
<laughs>
ਘਬਰਾ ਜਿਹਾ ਪੈਂਦਾ, ਕਹਿੰਦੇ ਘਬਰਾ ਜਿਹਾ ਪੈਂਦਾ।
Thank you so very much ਸਾਡੇ ਜਿਹੜੇ ਡਿਗਨਿਟਰੀਜ਼ ਨੇ, ਸਪੈਸ਼ਲੀ ਦੇਵੀ ਭਾਜੀ ਭਾਈ, ਬਹੁਤ thank you ਤੁਹਾਡਾ, ਤੁਸੀਂ ਇੱਕ ਸਾਡੀ ਇਸ ਕਾਲ ਦੇ ਉੱਤੇ ਸਾਨੂੰ ਆਨਰ ਕੀਤਾ। ਬੰਟੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸੰਤੋਸ਼ ਥਾਈਟ ਸਰ, ਮੈਂ ਥਾਈਟ ਕਹਿੰਦਾ ਵੈਸੇ ਥੀਟੇ ਨੇ, ਅਹ ਇਹਨਾਂ ਦਾ ਨਾਮ ਲੈਣ ਦੀ ਜ਼ਰੂਰਤ ਨਹੀਂ, ਰਹਿਣ ਸਕਿਪ ਕਰ ਦਿੰਦੇ ਆ। ਬਾਈ ਹਰਸੈਲਫ ਨੀਰੂ ਮੈਮ, ਕੇਵਲ ਸਰ, ਮੈਨੂੰ ਲੱਗਦਾ ਇਹਨਾਂ ਨੇ, ਮੈਨੂੰ ਨਹੀਂ ਪਤਾ ਇਸ ਤੋਂ ਪਹਿਲਾਂ ਕਿਹੜੀ ਫਿਲਮ ਕੀਤੀ ਹੈ, ਬਟ ਤੀਹ ਸਾਲ ਬਾਅਦ ਫਿਲਮ ਕੀਤੀ ਹੈ ਇਹਨਾਂ ਨੇ।
ਇਹ ਹੁਣ ਮੈਂ ਤੀਹ ਸਾਲ ਬਾਅਦ ਕੀਤੀ।
ਸੱਚ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ, ਸਾਡੀ ਥੀਏਟਰ ਦੀ ਬੜੀ ਵੱਡੀ ਹਸਤੀ ਨੇ ਐਂਡ the legendary ਸ਼ਖਸੀਅਤ ਅ, ਸਾਡੀ ਪੰਜਾਬੀ ਇੰਡਸਟਰੀ ਦੀ, ਸਿਨੇਮਾ ਦੀ ਖਾਸ ਤੌਰ ਤੇ, ਮਨੀਸ਼ ਸਾਹਨੀ ਭਾਜੀ, thank you very much for this love and honour. Jagdeep Warraich ਸਾਹਿਬ ਬਕਲਮ ਖੁਦ ਰਾਈਟਰ ਇਸ ਫਿਲਮ ਦੇ, ਉਦੇ ਪ੍ਰਤਾਪ ਬੰਬੇ ਆ, ਫਿਲਮ ਦਾ ਹਾਲੇ ਕੰਮ ਚੱਲ ਰਿਹਾ, ਡਾਇਰੈਕਟਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਅਹ, ਮੈਂ ਇੰਨਾ ਕੁ ਫਰਜ਼ ਨਿਭਾਤਾ, ਹੁਣ ਤੁਸੀਂ ਸਵਾਲ ਦੱਸ ਦਿਓ ਕੀ ਹੈ
ਸਵਾਲ ਇਹ ਸੀ, ਮੇਰਾ ਵਾਲਾ ਬੰਦ ਹੋ ਗਿਆ।
ਕਿ ਉਹ ਗਾਣੇ ਤੁਸੀਂ ਕਿਉਂ ਪਾਏ ਆ ਫਿਲਮ 'ਚ?
ਵੈਸੇ ਬੋਲਦੇ ਸੁਣ ਰਹੀ ਆਵਾਜ਼।
ਆਹ
ਸੋ ਫਿਲਮ ਦੇ ਮਿਊਜ਼ਿਕ ਬਾਰੇ ਜੇ ਆਪਾਂ ਗੱਲ ਕਰੀਏ ਤਾਂ।
ਹਾਂਜੀ, ਇਹਦੇ ਦੋ, ਜਿਹੜਾ ਇੱਕ ਤਾਂ ਹੁਣੇ ਤੁਸੀਂ ਸੁਣਿਆ ਕੋਈ ਤੇਰੇ ਨਾਲ ਮੋਹੇ ਪੁਰਾਣਾ ਤੇ ਇੱਕ ਭੁੱਲੀਏ ਕਿਵੇਂ, ਕਾਫੀ ਪੁਰਾਣੇ ਗੀਤ ਹੈ ਸਾਡੇ। ਮੇਰੇ ਮੈਜੋਰਿਟੀ Song ਹੈ ਜਿਹੜੇ ਮੈਂ ਪਹਿਲਾਂ ਸਟੇਜ ਤੇ ਗਾ ਲੈਂਦਾ, ਉਸ ਤੋਂ ਬਾਅਦ ਕਦੀ ਦਹਾਕੇ ਬਾਅਦ, ਪੰਜ ਸਾਲ ਸੱਤ ਸਾਲ ਬਾਅਦ ਉਹ ਰਿਲੀਜ਼ ਵੀ ਹੋ ਜਾਂਦੇ ਆ। ਪਰ ਮੇਰੀ ਕਦੀ ਪ੍ਰਾਇਓਰਿਟੀ ਨਹੀਂ ਹੁੰਦੀ ਹੈ ਵੀ ਗਾਣਾ ਪਹਿਲਾਂ ਰਿਲੀਜ਼ ਕਰਨਾ ਫਿਰ ਗਾਉਣਾ। ਮੈਂ ਤੇ ਰਾਤ ਨੂੰ ਲਿਖ ਲੈਂਦਾ, ਸਵੇਰੇ ਗਾ ਲੈਂਦਾ ਸਟੇਜ ਤੇ ਜਾ ਕੇ। ਇਹ ਮੇਰੀ ਆਪਣੀ ਲਾਈਕਿੰਗ ਹੈ। ਪਰ ਉਹ ਇਹ ਦੋ ਗੀਤ ਕਾਫੀ ਲੋਕਾਂ ਦੇ ਨਜ਼ਦੀਕ ਸੀ, ਕਾਫੀ ਲੋਕਾਂ ਨੂੰ ਚੰਗੇ ਲੱਗਦੇ ਸੀਗੇ। ਸੋ ਇਸ ਕਰਕੇ ਆਲਰੇਡੀ ਉਹਨਾਂ ਦਾ ਇੱਕ ਕੀ ਕਹਿੰਦੇ ਆ ਸਪੇਸ ਬਣੀ ਹੋਈ ਸੀਗੀ, ਜਿਹੜੀ ਕਿ ਫਿਲਮ ਦੇ ਲਈ ਕਾਫੀ ਚੰਗੀ ਗੱਲ ਹੁੰਦੀ ਹੈ। ਦੂਸਰਾ ਸੀਗਾ ਬਹੁਤ ਐਪਰੋਪ੍ਰੀਏਟ ਸਿਚੁਏਸ਼ਨ ਸੀਗੀਆਂ ਫਿਲਮ ਦੇ ਵਿੱਚ। ਇਹ ਵੀ ਦੇਖੋ, ਜਦੋਂ ਟ੍ਰੇਲਰ 'ਚ ਆਇਆ ਤੇ ਲੱਗਦਾ ਕਿ ਯਾਰ ਕਿ ਸਮਥਿੰਗ ਕਿ ਚਲੋ ਕੋਈ ਕੋਰਿਲੇਟਿਵਿਟੀ ਹੋਈ ਹੈ। ਭੁੱਲੀਏ ਕਿਵੇਂ ਵਰਗੀ ਇੱਕ ਸਿਚੁਏਸ਼ਨ ਓਬਵੀਅਸਲੀ ਫਿਲਮ ਦੇ ਵਿੱਚ ਹੈਗੀ ਆ, ਜਿਹੜੀ ਬਹੁਤ ਇੰਟੈਂਸ ਤੇ ਮੁਹੱਬਤ ਦੀ ਜਿਹੜੀ ਉਦਾਸੀ ਦਾ ਆਲਮ ਹੁੰਦਾ ਉਹਨੂੰ ਪੋਰਟਰੇ ਕਰਦੀ ਹੈ। ਸੋ ਦੋਨੋਂ ਥਾਵਾਂ ਤੇ ਮੈਨੂੰ ਐਕਚੁਅਲੀ ਨੀਰੂ ਮੈਮ ਉਹਨਾਂ ਨੇ ਇਹ ਕੀ ਕਹਿੰਦੇ ਹੁੰਦੇ ਪਰਮਿਸ਼ਨ ਦੇ ਦਿੱਤੀ ਸੀ ਜਾਂ ਕਿ ਮੈਂ ਆਪਣੀ ਮਰਜ਼ੀ ਨਾਲ ਕੁਝ ਵੀ ਜਦ ਰਿਕਾਰਡ ਕਰਦਾ, ਕੁਝ ਜਿਸ ਤਰ੍ਹਾਂ ਮਰਜ਼ੀ ਬਣਾ ਲਾਂ, ਤੇ ਉਹਦੇ ਕਰਕੇ ਬਰਡਨ ਵੀ ਤੁਹਾਡੇ ਤੇ ਜ਼ਿੰਮੇਵਾਰੀਆਂ ਜ਼ਿਆਦਾ ਹੋ ਜਾਂਦੀਆਂ। ਸੋ ਉਸ ਕਰਕੇ ਮੈਨੂੰ ਇਹ ਵੀ ਸੀਗਾ ਕਿ ਯਾਰ ਕਿ ਕੁਛ ਨਾ ਕੁਛ ਜ਼ਿਆਦਾ ਬਿਹਤਰ ਹੋਣਾ ਚਾਹੀਦਾ ਜੋ ਵੀ ਕੁਛ ਮੈਂ ਕਰ ਸਕਦਾ ਹਾਂ। ਸੋ ਇਸ ਲਈ I did that.
Thank you. Got it. Thank you so much. Yes, so next question Neeru ma'am the. So ma'am, Neeru Bajwa entertainment ਹੁਣ ਤੱਕ ਜਿੰਨੀਆਂ ਫਿਲਮਾਂ ਦਿੱਤੀਆਂ ਸਾਰੀਆਂ ਸੁਪਰ ਹਿੱਟ ਗਈਆਂ। ਜੇ ਆਪਾਂ ਗੱਲ ਕਰੀਏ ਕਲੀ ਜੋਟਾ ਦੀ, ਉਸ ਦੇ ਵਿੱਚ ਵੀ ਸਤਿੰਦਰ ਭਾਈ ਸੀਗੇ। ਐਂਡ ਇਸ ਫਿਲਮ ਦੇ ਵਿੱਚ ਕੀ ਮਤਲਬ ਰਿਸਪੌਂਸਿਬਿਲਿਟੀ ਸੀ ਜਾਂ ਥੋੜੀ, ਜਿਵੇਂ ਸਰ ਨੇ ਕਿਹਾ ਕਿ ਥੋੜੀ ਐਂਜ਼ਾਈਟੀ ਵੀ ਸੀ, ਤੇ ਹੁਣ ਮਤਲਬ ਲੱਗ ਰਿਹਾ ਕਿ ਫਿਲਮ ਪੰਜ ਦਿਨ ਰਹਿ ਗਏ ਫਿਲਮ ਰਿਲੀਜ਼ ਨੂੰ, ਹੁਣ ਕੀ ਚੱਲ ਰਿਹਾ ਮਨ ਦੇ ਵਿੱਚ?
Um, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਰਮ welcome, ਸਤਿ ਸ਼੍ਰੀ ਅਕਾਲ, nice to see you all. Um, responsibility ਉਹ ਤਾਂ ਆਈ ਮੀਨ ਹਮੇਸ਼ਾ ਤੋਂ ਇਹ I think ਕਿ ਇੱਕ ਵਧੀਆ ਫਿਲਮ ਬਣਾਈਏ, ਆਪਣਾ ਹੰਡਰਡ ਪਰਸੈਂਟ ਦੇਈਏ ਪ੍ਰੋਜੈਕਟ ਨੂੰ। ਇਹ ਫਿਲਮ ਬਹੁਤ ਹੀ ਸਪੈਸ਼ਲ ਆ, ਪਰ ਮੈਂ ਹਰ ਫਿਲਮ ਲਈ ਕਹਿੰਦੀ ਹਾਂ ਕਿ ਬਹੁਤ ਸਪੈਸ਼ਲ ਆ, ਪਰ ਵਾਕਈ it's a really special film and I hope ਕਿ ਤੁਸੀਂ ਜਿੰਨਾ ਕਲੀ ਜੋਟਾ ਨੂੰ ਪਿਆਰ ਦਿੱਤਾ ਹੈ, ਉਸ ਤੋਂ ਜ਼ਿਆਦਾ ਤੁਸੀਂ ਸ਼ਾਇਰ ਨੂੰ ਦਿਓਗੇ।
ਹੂੰ।
ਉਹ ਬਾਕੀ ਤੁਸੀਂ ਉੱਨੀ ਨੂੰ ਦੇਖੋਗੇ ਅਸੀਂ ਕੀ ਬਣਾਇਆ ਹੈ, ਪਰ I think ਕਿ ਅਸੀਂ ਮਤਲਬ ਇੱਕ ਬਹੁਤ ਹੀ ਅਹ, ਖੂਬਸੂਰਤ ਫਿਲਮ ਬਣਾਈ ਆ and Sartaaj ji is the surprise packet of the film. ਇਹਨਾਂ ਨੇ ਜੋ ਪਰਫਾਰਮੈਂਸ ਦਿੱਤੀ ਹੈ ਫਿਲਮ 'ਚ, um, it'll blow you away.
Oh, thank you.
Thank you.
<laughs>
Thank you so much and we wish you all the best for the movie. So ਉੱਨੀ ਅਪ੍ਰੈਲ ਨੂੰ ਮੂਵੀ ਆ ਰਹੀ ਹੈ। ਸੋ ਇੱਕ ਵਾਰੀ ਸਾਰੀ ਸਟਾਰ ਕਾਸਟ ਦੀ ਫਿਰ ਤੋਂ ਜ਼ੋਰਦਾਰ ਤਾਲੀਆਂ ਪਲੀਜ਼ ਐਵਰੀਵਨ। ਸੋ ਹੁਣ ਆਪਾਂ ਉਹਨੇ ਮੀਡੀਆ ਵੱਲ, ਸੋ ਜਿਨ੍ਹਾਂ ਦੇ ਵੀ ਕੁਐਸਚਨਸ ਨੇ ਫॉर the star cast, ਤੁਸੀਂ ਪੁੱਛ ਸਕਦੇ ਹੋ ਜੋ ਵੀ ਕੁਝ ਪੁੱਛਣਾ।